ਹਾਂਜੀ, ਆਪਾਂ ਅੱਜ ਦੀ ਵੀਡੀਓ ਤੁਹਾਡੇ ਵਾਸਤੇ v Nick ਗਲੇ ਦੀ ਲੈ ਕੇ ਆਏ ਹਾਂਗੇ, ਉਹਦੀ ਕਟਿੰਗ ਦੱਸਾਂਗੇ ਤੁਹਾਨੂੰ। ਜਿਵੇਂ ਅੱਜ ਕੱਲ੍ਹ ਦੇਖੋ ਆ ਜਿੱਦਾਂ ਦਾ ਮੇਰੇ ਪਹਿਨਿਆ ਹੋਇਆ v Nick ਗਲਾ, ਇਦਾਂ ਦੇ ਆਪਣੇ ਕੋਲੇ ਵਰਕ ਕਰੇ ਹੋਏ v Nick ਗਲੇ ਦੇ ਵਿੱਚ ਆਉਂਦੇ ਨੇਗੇ। ਕਈ ਵਾਰ ਕੀ ਹੁੰਦਾ, ਜਦੋਂ ਆਪਾਂ ਉਹਨੂੰ ਕਟਿੰਗ ਕਰ ਲੈਂਦੇ ਆ ਆਮ ਸੂਟ ਦੀ ਤਰ੍ਹਾਂ ਤੇ ਉਹਦੇ ਸ਼ੋਲਡਰ ਗਿਰਦੇ ਰਹਿੰਦੇ ਨੇ ਜਾਂ ਆਪਣੇ ਆਹ ਅੰਡਰਆਰਮਸ ਦੇ ਕੋਲੇ ਇੱਥੇ ਬਬਲ ਜੇ ਬਣਨ ਲੱਗ ਜਾਂਦੇ ਆ। ਤੁਹਾਨੂੰ ਉਹਦਾ ਰੀਜ਼ਨ ਦੱਸਾਂਗੇ ਕੀ ਰੀਜ਼ਨ ਆ ਉਹਦਾ, ਤੇ ਆਪਾਂ ਨਾਲੇ ਤੁਹਾਨੂੰ ਉਹਦੀ ਕਟਿੰਗ ਦੱਸਾਂਗੇ ਵੀ ਤੁਸੀਂ ਤੀਰਾ ਉਹਦਾ ਕਿਸ ਤਰੀਕੇ ਨਾਲ ਪਾਉਣਾ। ਜ਼ਿਆਦਾਤਰ ਦੇਖੋ ਜਦੋਂ ਵੀ ਆਪਾਂ v Nick ਗਲਾ ਬਣਾ ਰਹੇ ਹਾਂ ਤਾਂ ਬੈਕ ਨੈਕ ਹਮੇਸ਼ਾ ਵਾਸਤੇ ਤੁਸੀਂ ਛੋਟਾ ਰੱਖਿਆ ਕਰੋ। ਬਾਕੀ ਆਪਾਂ ਤੁਹਾਨੂੰ ਕਟਿੰਗ ਵੇਲੇ ਦੱਸਾਂਗੇ। ਹੁਣ ਆਪਾਂ ਇਹਦੀ ਕਟਿੰਗ ਸ਼ੁਰੂ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਮੈਂ v Nick ਵਰਕ ਕਰਿਆ ਹੋਇਆ ਦਿਖਾਉਂਗੀ ਵੀ ਕਿੱਦਾਂ ਦਾ ਵਰਕ ਕਰਿਆ ਹੋਇਆ। ਦੇਖੋ ਦੇਖੋ ਕਾਟਨ ਦਾ ਸਟੱਫ ਆ। ਫਿਲਹਾਲ ਦੇਖੋ ਜਿਹੜਾ ਸਟੱਫ ਹੁੰਦਾ ਇਹ ਬਹੁਤ ਹੀ ਲਫਦਾ ਹੁੰਦਾ, ਸਟ੍ਰੈਚੇਬਲ ਹੁੰਦਾ, ਬਣਾਉਣ ਤੋਂ ਬਾਅਦ ਵੀ ਇਹ ਲਫ ਜਾਂਦਾ, ਜਿਹਦੇ ਕਾਰਨ ਆਪਣੇ ਸ਼ੋਲਡਰ ਗਿਰਦੇ ਰਹਿੰਦੇ ਆ। ਤੁਸੀਂ ਕੀ ਕਰਨਾ, ਜਦੋਂ ਵੀ v Nick ਗਲਾ ਦੇਖੋ ਇਦਾਂ ਦਾ ਬਣਾ ਰਹੇ ਆ, ਜਿਵੇਂ ਰੈਡੀਮੇਡ ਇਹ ਵਰਕ ਕਰਿਆ ਹੋਇਆ ਆਪਾਂ ਨੇ ਕਰਵਾਇਆ ਨਹੀਂ ਹੈਗਾ, ਤਾਂ ਜਦੋਂ v Nick ਗਲਾ ਕਰਿਆ ਉਹਨਾਂ ਦੀ ਚੌੜਾਈ ਦੇਖੋ ਮੈਕਸੀਮਮ ਜਾਂ ਤਾਂ ਬਹੁਤ ਹੀ ਜ਼ਿਆਦਾ ਦਿੱਤੀ ਪਈ ਹੁੰਦੀ ਹੈ ਜਾਂ ਬਿਲਕੁਲ ਹੀ ਘੱਟ ਦਿੱਤੀ ਪਈ। ਜਿਵੇਂ ਦੇਖੋ ਇਹਦੀ ਚੌੜਾਈ ਸਾਢੇ ਸੱਤ ਇੰਚ ਗਲੇ ਦੀ ਆ, ਆਮ ਆਪਾਂ ਗਲਾ ਸਾਢੇ ਪੰਜ ਜਾਂ ਛੇ ਦੇ ਵਿੱਚ ਬਣਾਉਣੇ ਹੁੰਦੇ ਆ, ਡੇਢ ਇੰਚ ਦਾ ਗਲਾ ਜ਼ਿਆਦਾ ਗਾ। ਤਾਂ ਤੁਹਾਨੂੰ ਜੇ ਇਦਾਂ ਦੀ v Nick ਗਲੇ ਦੇ ਵਿੱਚ ਵਰਕ ਕਰਿਆ ਹੋਇਆ ਤਾਂ ਤੁਸੀਂ ਨੇ ਬੈਕ ਨੈਕ ਉਹਦੀ ਹਮੇਸ਼ਾ ਵਾਸਤੇ ਛੋਟੀ ਰੱਖਣੀ ਆ, ਜਿਹਦੇ ਕਾਰਨ ਕੀ ਆਪਣੇ ਸ਼ੋਲਡਰ ਨਹੀਂ ਗਿਰਨਗੇ, ਜਾਂ ਆਪਾਂ ਨੂੰ ਸ਼ੋਲਡਰ ਜ਼ਿਆਦਾ ਵੱਡੇ ਪਾਉਣੇ ਪੈਣਗੇ ਛੋਟੇ ਨੈਕ ਵਾਸਤੇ। ਜੇ ਆਪਾਂ ਨੈਕ ਬੈਕ ਤੋਂ ਵੀ ਡੀਪ ਪਾਉਣੇ ਆ ਤਾਂ ਆਪਾਂ ਨੂੰ ਤੀਰਾ ਬਿਲਕੁਲ ਹੀ ਘੱਟ ਰੱਖਣਾ ਪਊਗਾ ਤੇ ਅੰਦਰ ਵਾਲੀਆਂ ਸਾਈਡਾਂ ਤੋਂ ਜਿੱਥੋਂ ਆਪਾਂ ਸਿਲਾਈ ਮਾਰਦੇ ਆ ਗਲੇ ਕੋਲੋਂ, ਉੱਥੋਂ ਸਿਲਾਈਆਂ ਡੂੰਘੀਆਂ ਰੱਖਣੀਆਂ ਪੈਣਗੀਆਂ ਵੀ ਬਾਹਰ ਨੂੰ ਨਾ ਗਿਰੇ। ਹੁਣ ਅੱਜ ਆਪਾਂ ਤੁਹਾਨੂੰ ਕਟਿੰਗ ਦੱਸਾਂਗੇ ਵੀ ਤੁਸੀਂ ਇਹਦਾ ਸ਼ੋਲਡਰ ਕਿੰਨਾ ਲੈਣਾ, ਕਿਸ ਤਰੀਕੇ ਨਾਲ ਲੈਣਾ। ਆਮ ਆਪਾਂ ਦੇਖੋ ਛੇ ਇੰਚ ਤੀਰਾ ਲੈਂਦੇ ਹੁੰਦੇ ਆ, ਬਾਰਾਂ ਇੰਚ ਕਟਾਈ ਦਾ, ਜਿਵੇਂ ਮੰਨ ਲਓ ਇਸ ਤਰੀਕੇ ਦੇ ਨਾਲ ਬਾਰਾਂ ਇੰਚ ਲੈ ਲੈਂਦੇ ਆ, ਪਰ ਐਦਾਂ ਦੇ v Nick ਗਲੇ ਦੇ ਵਿੱਚ ਤੁਹਾਨੂੰ ਸ਼ੋਲਡਰ ਲੈਣਾ ਦੱਸਾਂਗੇ ਵੀ ਤੁਸੀਂ ਐਕਸਟਰਾ ਕਿੰਨਾ ਲੈਣਾਗਾ। ਹੁਣ ਦੇਖੋ ਆਪਾਂ ਵਰਕ ਨੂੰ ਆਪਸ ਦੇ ਵਿੱਚ ਮਿਲਾ ਲੈਣਾਗਾ। ਤੁਸੀਂ ਇਸ ਤਰ੍ਹਾਂ ਇਹਦੀ ਬੀ ਤੋਂ ਪਕੜਨਾ, ਦੇਖੋ ਇਸ ਤਰੀਕੇ ਨਾਲ ਬਿਲਕੁਲ ਆਪਸ ਦੇ ਵਿੱਚ ਵਰਕ ਨੂੰ ਇਸ ਤਰ੍ਹਾਂ ਮਿਲਾ ਲੈਣਾਗਾ। ਮਿਲਾ ਕੇ ਵਰਕ ਤੁਸੀਂ ਉੱਥੇ ਹੀ ਬਿਠਾਉਣਾ ਜਿੱਥੇ ਇਹ ਬੈਠੂਗਾ। ਜੇ ਤੁਸੀਂ ਇਹਨੂੰ ਖਿੱਚ ਕੇ ਬਿਠਾਓਗੇ ਤਾਂ ਤੁਹਾਡੇ ਕੱਪੜੇ ਦੇ ਵਿੱਚ ਕਾਨ ਪੈ ਸਕਦਾ। ਦੇਖੋ ਜਿੱਥੇ ਤੁਸੀਂ ਨਾਰਮਲ ਬਿਠਾ ਰਹੇ ਹੋ ਇਹਨੂੰ ਇਸ ਤਰੀਕੇ ਦੇ ਨਾਲ ਬਿਠਾਉਣਾ ਤੇ ਚੰਗੀ ਤਰ੍ਹਾਂ ਪ੍ਰੈਸ ਕਰਕੇ ਤੁਸੀਂ ਇਹਦੀ ਕਟਿੰਗ ਕਰੋਗੇ, ਕਿਉਂਕਿ ਜਿਹੜਾ ਕਾਟਨ ਦਾ ਸਟੱਫ ਹੁੰਦਾ ਇਹ ਬਹੁਤ ਹੀ ਜ਼ਿਆਦਾ ਵਾਸ਼ ਹੋਣ ਤੋਂ ਬਾਅਦ ਵੀ ਲਫਦਾ। ਜਿਹੜੀ ਥੋੜੀ ਜਿਹੀ ਹਲਕੇ ਵਿੱਚ ਕਾਟਨ ਹੁੰਦੀ ਹੈ, ਜਿਹੜੀ ਕਾਟਨ ਵਧੀਆ ਚ ਹੁੰਦੀ ਹੈ ਉਹ ਕਈ ਵਾਰ ਸ਼ਰਿੰਕ ਵੀ ਹੋ ਜਾਂਦੀ ਆ, ਤਾਂ ਤੁਸੀਂ ਇਹ ਗੱਲਾਂ ਦਾ ਧਿਆਨ ਰੱਖਣਾ ਖਾਸ। ਦੇਖੋ ਤੇ ਡਿਪ ਜ਼ਰੂਰ ਕਰ ਲਿਆ ਕਰੋ ਜਦੋਂ ਵੀ ਤੁਸੀਂ ਕੋਈ ਕਾਟਨ ਦਾ ਸੂਟ ਕੱਟਦੇ ਹੋਵੋਗੇ, ਕਿਉਂਕਿ ਜੇ ਉਹਨੇ ਸ਼ਰਿੰਕ ਹੋਣਾ ਹੁੰਦਾ ਤਾਂ ਸ਼ਰਿੰਕ ਵੀ ਹੋ ਜਾਂਦਾ ਤੇ ਜੇ ਉਹਨੇ ਲਫਣਾ ਹੁੰਦਾ ਤਾਂ ਲਫ ਵੀ ਜਾਂਦਾ। ਹੁਣ ਦੇਖੋ ਚੰਗੀ ਤਰ੍ਹਾਂ ਆਪਾਂ ਨੇ ਪ੍ਰੈਸ ਮਾਰ ਲਈ ਇਹਦੇ ਤੇ। ਹੁਣ ਆਪਾਂ ਤੀਰਾ ਕਿਸ ਤਰੀਕੇ ਨਾਲ ਪਾਉਣਾ, ਲੈਂਥ ਦੇਖੋ ਆਪਾਂ ਨੂੰ ਜਿੰਨੀ ਚਾਹੀਦੀ ਹੈ ਲਗਭਗ ਉਨੀ ਹੀ ਲੈਂਥ ਹੈਗੀ। ਬਤਾਲੀ ਆਪਾਂ ਨੇ ਤਿਆਰ ਕਰਨੀ ਆ, ਤਿੰਨ ਇੰਚ ਆਪਾਂ ਵੱਧ ਕੱਟ ਦਿੰਦੇ ਹਾਂ ਤਾਂ ਇਹ ਪੰਤਾਲੀ ਇੰਚ ਆ। ਦੇਖੋ ਹੁਣ ਕੀ ਕਰਨਾ ਆਪਾਂ ਨੇ, ਗਲੇ ਦਾ ਨੈਕ ਦੇਖਣਾ ਤੁਸੀਂ ਕਿੰਨਾ ਕੁ ਡੂੰਘਾਈ ਦੇ ਵਿੱਚ ਪਾਉਣਾਗਾ। ਜਿਵੇਂ ਆਮ ਆਪਾਂ ਨੈਕ ਜੇ ਬੀ ਨੈਕ ਆ, ਕਿਉਂਕਿ ਬੀ ਨੈਕ ਜ਼ਿਆਦਾ ਡੀਪ ਚਲਿਆ ਜਾਂਦਾ, ਤਾਂ ਆਪਾਂ ਛੇ ਕੁ ਹੀ ਰੱਖਣਾਗਾ ਲੰਬਾ ਨੀਚੇ ਨੂੰ, ਇਦੋਂ ਜ਼ਿਆਦਾ ਨਹੀਂ ਰੱਖਣਾ। ਜੇ ਤੁਸੀਂ ਜ਼ਿਆਦਾ ਪਹਿਨਣਾ ਚਾਹੁੰਦੇ ਹੋ, ਦੇਖੋ ਜ਼ਿਆਦਾ ਪਹਿਨ ਸਕਦੇ ਹੋ। ਬਾਰ-ਬਾਰ ਉਹੀ ਤੁਹਾਨੂੰ ਮੈਂ ਬਾਰ-ਬਾਰ ਦੱਸ ਰਹੇ ਹਾਂ ਆਪਾਂ ਵੀ ਤੁਹਾਨੂੰ ਬੈਕ ਨੈਕ ਛੋਟਾ ਰੱਖਣਾ ਪਊਗਾ ਜ਼ਿਆਦਾ ਬਰੋਡ ਦੇ ਵਿੱਚ ਜੇ ਤੁਸੀਂ ਬੀ ਨੈਕ ਪਹਿਨਦੇ ਹੋ। ਦੇਖੋ, ਛੇ ਇੰਚ ਆਪਾਂ ਨੇ ਇੱਥੇ ਨਿਸ਼ਾਨ ਲਾ ਲਿਆ, ਇੱਕ ਵਾਰੀ ਸਿੱਧਾ ਮਾਰਕ ਕਰ ਲੈਣਾ ਇਸ ਤਰੀਕੇ ਨਾਲ। ਹੁਣ ਤੁਸੀਂ ਦੇਖੋਗੇ ਨੈਕ ਤੁਹਾਡਾ ਕਿੰਨਾ ਚੌੜਾ, ਦੇਖੋ ਸੱਤ ਸਾਢੇ ਸੱਤ ਦੇ ਵਿੱਚ ਇਹ ਚੌੜਾਈ ਦਿੱਤੀ ਹੋਈ ਆ, ਪਰ ਆਪਾਂ ਜਦੋਂ ਇਹਨੂੰ ਬਣਾਵਾਂਗੇ ਤਾਂ ਆਪਾਂ ਪੈਰ ਪੈਰ ਇਸ ਤਰੀਕੇ ਨਾਲ ਛੱਡ ਕੇ ਬਣਾਵਾਂਗੇ। ਤਾਂ ਤੁਸੀਂ ਤੀਰਾ ਦੇਖੋ ਇੱਥੋਂ ਲੈਣਾ ਜਿੱਥੋਂ ਤੁਸੀਂ ਗਲੇ ਨੂੰ ਬਣਾਓਗੇ। ਆਹ ਆਪਾਂ ਨੇ ਨਿਸ਼ਾਨ ਲਗਾ ਲਿਆ ਗਲੇ ਦਾ, ਬਿਲਕੁਲ ਵਰਕ ਦੇ ਨਾਲ ਨਹੀਂ ਆਪਾਂ ਸਿਲਾਈ ਲਗਾਉਂਦੇ। ਢਾਈ ਪੌਣੇ ਤਿੰਨ ਦੇ ਵਿੱਚ ਆਪਾਂ ਨੇ ਐਕਸਟਰਾ ਤੀਰਾ ਲੈਣਾ ਹੋਊਗਾ। ਜ਼ਿਆਦਾ ਹੈਲਦੀ ਹੋ ਤਾਂ ਤੁਸੀਂ ਤਿੰਨ ਲੈ ਸਕਦੇ ਹੋ, ਨਾਰਮਲ ਨਾਪ ਆ ਤਾਂ ਤੁਸੀਂ ਢਾਈ ਵੀ ਲੈ ਸਕਦੇ ਹੋ ਜੇ ਗਲਾ ਜ਼ਿਆਦਾ ਉੱਚਾ ਨਹੀਂ ਪਾਉਂਦੇ ਤਾਂ। ਆਪਾਂ ਨੇ ਦੇਖੋ ਪੌਣੇ ਕੁ ਤਿੰਨ ਲੈਤਾਗਾ। ਨੀਚੇ ਨੂੰ ਆਪਾਂ ਨੇ ਉਸੇ ਤਰ੍ਹਾਂ ਨਿਸ਼ਾਨ ਲਗਾਉਣਾ ਸਾਢੇ ਛੇ ਦਾ, ਸਾਢੇ ਛੇ ਦਾ ਆਪਾਂ ਨੇ ਨੀਚੇ ਨੂੰ ਮੋਢੇ ਦਾ ਨਿਸ਼ਾਨ ਲਗਾਇਆ। ਹੁਣ ਜਿਹੜਾ ਆਪਣੇ ਸਾਹਮਣੇ ਦਾ ਨਿਸ਼ਾਨ ਲਗਾਉਣਾ ਤਾਂ ਇਹ ਆਪਾਂ ਦੋ ਸੂਤ ਘੱਟ ਲਗਾਵਾਂਗੇ। ਦੇਖੋ ਇੱਥੋਂ ਕਿੰਨਾ ਗਾ, ਸਾਢੇ ਛੇ ਹੋ ਗਿਆ, ਤਾਂ ਇੱਥੋਂ ਆਪਾਂ ਸਵਾ ਛੇ ਇੰਚ ਦਾ ਨਿਸ਼ਾਨ ਲਗਾਵਾਂਗੇ, ਕਿਉਂਕਿ ਜੇ ਆਹ ਆਪਾਂ ਬਿਲਕੁਲ ਸਾਹਮਣਾ ਰੱਖ ਲਿਆ, ਬਰਾਬਰ ਰੱਖ ਲਿਆ, ਤਾਂ ਕਈ ਵਾਰੀ ਆਹ ਚੀਜ਼ਾਂ ਤੇ ਝੋਲ ਪੈਣ ਲੱਗ ਜਾਂਦੇ ਨੇ ਜਾਂ ਕਈ ਵਾਰੀ ਖਿੱਚ ਮਾਰਨ ਲੱਗ ਜਾਂਦੀ ਹੈ। ਤਾਂ ਤੁਸੀਂ ਇਸ ਤਰੀਕੇ ਨਾਲ ਨਿਸ਼ਾਨ ਲਗਾਉਣੇ ਆ ਇਹਦੇ। ਹੁਣ ਆਪਾਂ ਫਿਟਿੰਗ ਦਾ ਨਿਸ਼ਾਨ ਲਗਾਵਾਂਗੇ। ਫਿਟਿੰਗ ਦੇ ਵਿੱਚੋਂ ਆਪਣੇ ਉੱਨੀ ਇੰਚ ਆਉਂਦਾ ਤਾਂ ਆਪਾਂ ਉੱਨੀ ਤੇ ਨਿਸ਼ਾਨ ਲਗਾਉਣਾ। ਦੇਖੋ ਇਸ ਤਰੀਕੇ ਨਾਲ ਇਹਨੂੰ ਬਿਲਕੁਲ ਚੌਰਸ ਸਕੁਏਅਰ ਵਾਂਗੂ ਬਣਾ ਲੈਣਾ। ਦੇਖੋ ਇਸ ਤਰੀਕੇ ਨਾਲ ਦੋ ਇੰਚ ਆਪਾਂ ਐਕਸਟਰਾ ਮਾਰਜਨ ਲੈਣੇ ਹੁੰਦੇ, ਉਹਦਾ ਨਿਸ਼ਾਨ ਇਸ ਤਰੀਕੇ ਨਾਲ ਲਾਉਣਾ। ਹੁਣ ਤੁਸੀਂ ਇੱਥੋਂ ਗਲਾਈ ਪਾਓਗੇ, ਦੇਖੋ ਇੱਥੋਂ ਇੱਕ ਇੰਚ ਦਾ ਨਿਸ਼ਾਨ ਲਗਾ ਲਓਗੇ ਆਹ ਚੀਜ਼ ਦਾ, ਜਿੱਥੋਂ ਆਪਣੀ ਗਲਾਈ ਨੇ ਆਉਣਾਗਾ। ਆਹ ਦੇਖੋ ਐਦਾਂ ਦੀ ਸ਼ੇਪ ਪਊਗੀ। ਹੁਣ ਆਪਾਂ ਲਗਾਉਣਾ ਕਮਰ ਦਾ ਨਿਸ਼ਾਨ। ਦੇਖੋ ਕਮਰ ਦੇ ਵਿੱਚੋਂ ਆਪਾਂ ਨੇ ਰੱਖਣਾ ਸਤਾਰਾਂ ਇੰਚ। ਪਲੇਟ ਆਪਾਂ ਇਹਦੇ ਪਾਵਾਂਗੇ ਤਾਂ ਤਿੰਨ ਇੰਚ ਆਪਾਂ ਨੇ ਐਕਸਟਰਾ ਲੈਣਾਗਾ। ਸਾਈਡ ਸਿਲਾਈ ਦੇਖੋ ਜਿੰਨੀ ਤੁਸੀਂ ਨੇ ਤਿਆਰ ਰੱਖਣੀ ਹੁੰਦੀ ਆ, ਜੇ ਪਲੇਟਾਂ ਵਾਲੀ ਸ਼ਰਟ ਬਣਾ ਰਹੇ ਹੋ ਤਾਂ ਤੁਸੀਂ ਡੇਢ ਇੰਚ ਐਕਸਟਰਾ ਦਾ ਨਿਸ਼ਾਨ ਲਗਾ ਲਿਆ ਕਰੋ। ਜਿਵੇਂ ਆਪਾਂ ਸਾਈਡ ਸਿਲਾਈ ਪੰਦਰਾਂ ਪਾਉਣੀ ਆ ਤਾਂ ਆਪਾਂ ਸਾਢੇ ਸੋਲਾਂ ਦਾ ਨਿਸ਼ਾਨ ਲਗਾਵਾਂਗੇ, ਜੇ ਸਾਢੇ ਚੌਦਾਂ ਤਿਆਰ ਰੱਖਣੀ ਆ ਤਾਂ ਆਪਾਂ ਸੋਲਾਂ ਤੇ ਲਗਾਵਾਂਗੇ। ਹੁਣ ਦੇਖੋ ਆਪਾਂ ਨੇ ਸਾਢੇ ਚੌਦਾਂ ਇੰਚ ਸਾਈਡ ਸਿਲਾਈ ਤਿਆਰ ਰੱਖਣੀ ਆ ਤਾਂ ਆਪਾਂ ਸੋਲਾਂ ਇੰਚ ਤੇ ਨਿਸ਼ਾਨ ਲਗਾਵਾਂਗੇ, ਕਿਉਂਕਿ ਤੁਹਾਨੂੰ ਇਹ ਬਾਰ-ਬਾਰ ਇੰਚੀ ਟੇਪ ਨਹੀਂ ਚੱਕਣਾ ਪਊਗਾ ਇਦਾਂ ਦਾ। ਜਦੋਂ ਵੀ ਤੁਸੀਂ ਪਲੇਟਾਂ ਵਾਲਾ ਸੂਟ ਬਣਾ ਰਹੇ ਹੋ ਤਾਂ ਡੇਢ ਇੰਚ ਐਕਸਟਰਾ ਨਿਸ਼ਾਨ ਲਗਾ ਲੈਣਾਗਾ ਤੁਸੀਂ ਨੇ ਤਿਆਰ ਦੇ ਨਾਲੋਂ। ਹਿੱਪ ਦੇ ਵਿੱਚੋਂ ਆਪਾਂ ਰੱਖਣਾਗਾ ਇੱਕੀ ਇੰਚ, ਡੇਢ ਇੰਚ ਆਪਾਂ ਐਕਸਟਰਾ ਮਾਰਜਨ ਦੇਣਾਗਾ। ਤਾਂ ਘੇਰਾ ਆਪਾਂ ਰੱਖਾਂਗੇ ਸਾਢੇ ਵੀਹ ਇੰਚ, ਸਾਢੇ ਤੇਈ ਇੰਚ ਕਟਾਈ ਦਾ ਕੱਟਾਂਗੇ, ਤਿੰਨ ਇੰਚ ਆਪਾਂ ਐਕਸਟਰਾ ਮਾਰਜਨ ਦੇਵਾਂਗੇ। ਹੁਣ ਦੇਖੋ ਆਪਾਂ ਇੱਕ ਵਾਰ ਇਹਦੇ ਸਿੱਧਾ ਨਿਸ਼ਾਨ ਲਗਾ ਲੈਣਾ ਇਸ ਤਰੀਕੇ ਨਾਲ।
ਦੇਖੋ, ਜਿਨ੍ਹਾਂ ਦੇ ਆਹ ਚੀਜ਼ਾਂ ਤੇ ਇੱਥੇ ਬਬਲਸ ਬਣਦੇ ਆ, ਉਹਦਾ ਕੀ ਰੀਜ਼ਨ ਹੁੰਦਾ? ਆਪਾਂ ਦੋ ਤਰ੍ਹਾਂ ਦਾ ਨਾਪ ਲੈ ਸਕਦੇ ਆ, ਅੱਪਰ ਲੈਸਟ ਬ੍ਰੈਸਟ ਤੇ ਲੋਅਰ ਬ੍ਰੈਸਟ ਦਾ। ਦੇਖੋ, ਜੇ ਤੁਸੀਂ ਇਦਾਂ ਦਾ ਨਾਪ ਨਹੀਂ ਲੈ ਸਕਦੇ, ਕਈ ਵਾਰ ਆਪਾਂ ਨੂੰ ਇੰਨਾ ਪਤਾ ਨਹੀਂ ਹੁੰਦਾ ਵੀ ਕਿੱਦਾਂ ਨਾਪ ਲੈਣਾ, ਜਿਹੜੇ ਆਮ ਸਿੱਖਦੀਆਂ ਹੁੰਦੀਆਂ ਨੇ ਘਰਾਂ ਦੇ ਵਿੱਚ ਕਈ ਵਾਰ ਨਹੀਂ ਵੀ ਪਤਾ ਚੱਲਦਾ, ਤਾਂ ਤੁਸੀਂ ਨੇ ਕੀ ਕਰਨਾਗਾ, ਜਿਵੇਂ ਤੁਹਾਡੇ ਬ੍ਰੈਸਟ ਦੇ ਵਿੱਚੋਂ ਜਿਵੇਂ ਆਪਾਂ ਇੱਥੇ ਉੱਨੀ ਦਾ ਨਿਸ਼ਾਨ ਲਗਾਇਆ, ਤੁਸੀਂ ਇੱਥੋਂ ਉੱਨੀ ਨਹੀਂ ਰੱਖਣਾ ਹੈਗਾ, ਤਾਂ ਇੱਥੋਂ ਹਾਫ ਇੰਚ ਘਟਾ ਕੇ ਰੱਖੋਗੇ ਆਹ ਵਾਲੀ ਚੀਜ਼ ਤੋਂ। ਜਿਹੜਾ ਨੀਚੇ ਤੋਂ ਲੋਅਰ ਬ੍ਰੈਸਟ ਦਾ ਨਾਪ ਲੈਣਾ, ਮੰਨ ਲਓ ਨੀਚੇ ਤੋਂ ਲੈਣਾਗਾ, ਆਹ ਹੋ ਗਈ ਆਪਣੀ ਅੱਪਰ ਬਿਲਕੁਲ ਉੱਪਰਲੀ ਸਾਈਡ ਤੋਂ। ਜੇ ਆਪਣੇ ਬ੍ਰੈਸਟ ਦੇ ਵਿੱਚੋਂ ਉੱਨੀ ਇੰਚ ਆਪਾਂ ਕਹਿ ਰਹੇ ਹਾਂ ਵੀ ਮੰਨ ਲਓ ਆਪਣੇ ਉੱਨੀ ਇੰਚ ਨਾਪ ਬਣਦਾਗਾ, ਤਾਂ ਤੁਸੀਂ ਨੇ ਇੱਥੋਂ ਹਾਫ ਇੰਚ ਘੱਟ ਦਾ ਨਿਸ਼ਾਨ ਲਗਾਉਣਾ ਸਾਢੇ ਅਠਾਰਾਂ ਇੰਚ ਤੇ। ਸਿਲਾਈ ਪਾਉਣ ਵੇਲੇ ਤੁਸੀਂ ਨੇ ਜਮਾ ਉੱਪਰੋਂ ਜਿੱਥੇ ਕੱਟ ਲੱਗਦਾ ਹੁੰਦਾ ਉੱਥੋਂ ਹਾਫ ਇੰਚ ਘੱਟ ਦਾ ਨਿਸ਼ਾਨ ਲਗਾਉਣਾ, ਯਾਨੀ ਕਿ ਸਾਢੇ ਅਠਾਰਾਂ ਇੰਚ। ਹੁਣ ਦੇਖੋ, ਆਪਣੀ ਜਿਹੜੀ ਇਧਰੋਂ ਸਾਈਡ ਪਲੇਟ ਆ ਰਹੀ ਹੁੰਦੀ, ਇੱਕ ਵਾਰੀ ਤੁਹਾਨੂੰ ਮੈਂ ਪਲੇਟਾਂ ਦਾ ਨਿਸ਼ਾਨ ਲਗਾ ਕੇ ਦਿਖਾਉਂਗੀ ਵੀ ਦੂਸਰਾ ਨਿਸ਼ਾਨ ਤੁਸੀਂ ਨੇ ਕਿੱਥੋਂ ਲਗਾਉਣਾ, ਜਿਹਦੇ ਨਾਲ ਆਪਣੇ ਕੀ ਆਹ ਚੀਜ਼ ਤੋਂ ਟਾਈਟ ਨਾ ਰਹੇ, ਕਿਉਂਕਿ ਆਹ ਚੀਜ਼ ਤੋਂ ਆਪਣੇ ਬਬਲਸ ਬਣ ਜਾਂਦੇ ਆ, ਸਾਈਡ ਬਾਹਰ ਨਿਕਲਦੀ ਰਹਿੰਦੀ ਆ ਤੇ ਆਹ ਚੀਜ਼ ਹੁੰਦੀ ਆ ਜਿਹੜੀ ਸਾਹਮਣੇ ਬਿਲਕੁਲ ਇੱਥੋਂ ਟਾਈਟ ਹੋ ਜਾਂਦਾ। ਹੁਣ ਤੁਸੀਂ ਇਹਦਾ ਨਿਸ਼ਾਨ ਕਿਸ ਤਰੀਕੇ ਨਾਲ ਲਗਾਉਣਾਗਾ, ਇੱਕ ਵਾਰੀ ਆਪਾਂ ਇਹਦੀ ਕਟਿੰਗ ਕਰ ਦਈਏ। ਕਟਿੰਗ ਕਰਕੇ ਤੁਹਾਨੂੰ ਪਲੇਟਾਂ ਦੇ ਨਿਸ਼ਾਨ ਲਗਾਉਣੇ ਦੱਸਾਂਗੇ, ਫਿਰ ਤੁਹਾਨੂੰ ਆਪਾਂ ਦੱਸਾਂਗੇ ਇੱਥੋਂ ਕਿਸ ਤਰ੍ਹਾਂ ਨਿਸ਼ਾਨ ਤੁਸੀਂ ਫਿਟਿੰਗ ਦਾ ਲਗਾਉਣਾਗਾ। ਆਪਾਂ ਜਿੱਥੋਂ ਜਿੱਥੋਂ ਮਾਰਕ ਕੀਤਾ ਹੋਇਆ ਉੱਥੋਂ ਤੋਂ ਦੇਖੋ ਇਹਨੂੰ ਇੱਕ ਵਾਰੀ ਕਟਿੰਗ ਕਰ ਦਾਂਗੇ। ਇੱਥੋਂ ਆਪਾਂ ਨੇ ਉਸੇ ਤਰੀਕੇ ਨਾਲ ਗਲਾਈ ਦੇਣੀ ਆ। ਦੇਖੋ, ਇੱਥੇ ਆਪਾਂ ਨੇ ਕੱਟ ਲਗਾ ਦੇਣਾ। ਹੁਣ ਆਪਾਂ ਇਹਦੇ ਪਲੇਟਾਂ ਦੇ ਨਿਸ਼ਾਨ ਲਗਾਉਣੇ ਦੱਸ ਦਿੰਦੇ, ਦੇਖੋ ਤੁਹਾਨੂੰ ਫਰੰਟ ਹੀ ਦੱਸ ਦਿੰਨੇ ਆਪਾਂ, ਜ਼ਿਆਦਾ ਉਹਦੇ ਵਿੱਚ ਲੰਬੀ ਵੀਡੀਓ ਦੇ ਵਿੱਚ ਨਹੀਂ ਜਾਂਦੇ ਆਪਾਂ। ਸਾਢੇ ਗਿਆਰਾਂ ਇੰਚ ਤੇ ਦੇਖੋ ਆਪਾਂ ਨੇ ਨਿਸ਼ਾਨ ਲਗਾ ਲਿਆ ਪਲੇਟ ਦਾ, ਲੰਬੀ ਦਾ। ਗਿਆਰਾਂ ਇੰਚ ਤੇ ਆਪਣੀ ਪਲੇਟ ਕੀ ਰਹਿ ਜੂਗੀ, ਤਿਆਰ ਰਹਿ ਜੂਗੀ, ਹਾਫ ਇੰਚ ਮਾਰਜਨ ਉੱਪਰ ਆ ਜੂਗਾ। ਤਾਂ ਸਾਢੇ ਤਿੰਨ ਇੰਚ ਦਾ ਆਪਾਂ ਨੇ ਦੇਖੋ ਇਸ ਤਰੀਕੇ ਨਾਲ ਇਹਦਾ ਦੇਣਾਗਾ ਡਿਸਟੈਂਸ ਸੈਂਟਰ ਦੇ ਵਿੱਚੋਂ। ਸਾਢੇ ਛੇ ਇੰਚ ਆਪਾਂ ਲੰਬੀ ਪਲੇਟ ਪਾਵਾਂਗੇ, ਸਾਢੇ ਤਿੰਨ ਹੀ ਇੱਥੋਂ ਰੱਖਣਾ। ਆਹ ਪਲੇਟ ਦੇਖੋ ਤੁਸੀਂ ਨੇ, ਆਪਾਂ ਤੁਹਾਨੂੰ ਦੱਸਿਆ ਵੀ ਹੋਇਆ ਤੇ ਹੁਣ ਆਪਾਂ ਦੁਬਾਰਾ ਫੇਰ ਪਲੇਟਾਂ ਦੇ ਨਿਸ਼ਾਨ ਬਾਰੇ ਦੱਸ ਰਹੇ ਹਾਂ। ਡੇਢ ਇੰਚ ਦੇਖੋ ਆਪਾਂ ਇੱਥੋਂ ਬਿਲਕੁਲ ਸਾਹਮਣਾ ਨਿਸ਼ਾਨ ਲਗਾਵਾਂਗੇ। ਜੇ ਤੁਹਾਨੂੰ ਆਹ ਪਲੇਟ ਦਾ ਸਿੱਧੀ ਵਾਲੀ ਦਾ ਨਹੀਂ ਪਤਾ ਚੱਲ ਰਿਹਾ ਤਾਂ ਤੁਸੀਂ ਨੇ ਕੀ ਕਰਨਾਗਾ, ਆਹ ਸਿੱਧੇ ਨਿਸ਼ਾਨ ਤੋਂ ਇਸ ਤਰੀਕੇ ਨਾਲ ਐਂਚੀ ਟੇਪ ਬਿਲਕੁਲ ਤੁਹਾਡਾ ਸਿੱਧਾ ਹੋਣਾ ਚਾਹੀਦਾ, ਤੁਸੀਂ ਇਹ ਨਿਸ਼ਾਨ ਲਗਾਉਣਾਗਾ। ਤੁਸੀਂ ਨੇ ਆਹ ਚੀਜ਼ ਦਾ ਨਹੀਂ ਦੇਖਣਾ ਵੀ ਆਪਣਾ ਜਿੱਥੇ ਸਕੇਅਰ ਮੰਨ ਲਓ ਖੂੰਜਾ ਬਣ ਰਿਹਾ ਵੀ ਉੱਥੋਂ ਦੀ ਨਹੀਂ ਜਾਣ ਰਿਹਾ, ਇਹਦੇ ਵੱਲ ਨਹੀਂ ਧਿਆਨ ਦੇਣਾ ਤੁਸੀਂ ਨੇ। ਤੁਸੀਂ ਨੇ ਆਹ ਸਿੱਧੇ ਨਿਸ਼ਾਨ ਤੋਂ ਇਸ ਤਰ੍ਹਾਂ ਇੰਚੀ ਟੇਪ ਨੂੰ ਬਿਲਕੁਲ ਸਿੱਧਾ ਰੱਖ ਕੇ ਨਿਸ਼ਾਨ ਲਗਾ ਲਓਗੇ। ਆਹ ਵਾਲਾ ਡੇਢ ਇੰਚ ਆਪਾਂ ਨੇ ਇੱਥੋਂ ਲੈਤਾ ਤਾਂ ਆਪਾਂ ਇੱਥੋਂ ਦੋ ਇੰਚ ਦਾ ਲਵਾਂਗੇ। ਦੇਖੋ ਆਟੋਮੈਟਿਕ ਤੁਹਾਡੇ ਨਿਸ਼ਾਨ ਸਹੀ ਲੱਗਣਗੇ। ਜਿਹੜੀ ਆਹ ਸਾਈਡ ਸਿਲਾਈ ਹੁੰਦੀ ਆ, ਇੱਥੋਂ ਆਪਾਂ ਸੱਤ ਇੰਚ ਤੇ ਨਿਸ਼ਾਨ ਲੈਂਦੇ ਆ। ਜ਼ਿਆਦਾ ਹਾਈਟ ਲੰਬੀ ਆ ਤਾਂ ਸਾਢੇ ਸੱਤ ਵੀ ਕਰ ਸਕਦੇ ਆ ਆਪਾਂ। ਤਾਂ ਇੱਥੋਂ ਆਪਾਂ ਬਿਲਕੁਲ ਇਸ ਤਰੀਕੇ ਨਾਲ ਨਿਸ਼ਾਨ ਲਗਾ ਲਾਂਗੇ।
ਹੁਣ ਦੇਖੋ, ਜਦੋਂ ਤੁਸੀਂ ਨੇ ਉੱਪਰ ਵਾਲਾ ਨਿਸ਼ਾਨ ਆਪਣੇ ਬ੍ਰੈਸਟ ਦੇ ਵਿੱਚੋਂ ਉੱਨੀ ਇੰਚ ਆ ਰਿਹਾ, ਤਾਂ ਇੱਥੋਂ ਨਿਸ਼ਾਨ ਤੁਸੀਂ ਨੇ ਸਾਢੇ ਅਠਾਰਾਂ ਦਾ ਲਾਉਣਾ ਹੋਊਗਾ, ਜਿਹਦੇ ਨਾਲ ਕਿ ਤੁਹਾਡੇ ਆਹ ਬਲ ਨਹੀਂ ਪੈਣਗੇ ਮੋਢਿਆਂ ਦੇ ਨੀਚੇ, ਜਿੱਥੋਂ ਆਪਾਂ ਮੋਢੇ ਨੂੰ ਜੜਦੇ ਹੁੰਦੇ ਆ, ਉਹਦੀ ਆ ਬਾਹਰਲੀ ਸਾਈਡ ਬਾਹਰੇ ਜਾਂਦੀ ਰਹਿੰਦੀ ਆ, ਵੀ ਬੁਲਬੁਲੇ ਜੇ ਬਣਦੇ ਰਹਿੰਦੇ ਆ, ਖੁੱਲਾ ਖੁੱਲਾ ਰਹਿੰਦਾ। ਤਾਂ ਤੁਸੀਂ ਆਮ ਨਾਪ ਦੇ ਨਾਲੋਂ ਹਾਫ ਇੰਚ ਇੱਥੇ ਘੱਟ ਲਗਾਉਣਾ। ਜਿਹੜਾ ਨੀਚੇ ਵਾਲਾ ਮੰਨ ਲਓ ਆਪਾਂ ਨੇ ਉੱਨੀ ਰੱਖਣਾ, ਉਹ ਤੁਸੀਂ ਨਿਸ਼ਾਨ ਇੱਥੇ ਲਗਾਓਗੇ। ਜਿਹੜੀ ਆਪਣੀ ਸਾਈਡ ਪਲੇਟ ਆਊਗੀ, ਉਹਦੇ ਤੋਂ ਦੋ ਢਾਈ ਇੰਚ ਉੱਪਰ ਨਿਸ਼ਾਨ ਲਗਾਓਗੇ ਆਹ ਚੀਜ਼ ਤੇ। ਤਾਂ ਤੁਸੀਂ ਇੱਥੋਂ ਆਹ ਪਲੇਟਾਂ ਹੋਣਗੀਆਂ, ਇੱਥੇ ਬੁਲਬੁਲਾ ਜਿਹਾ ਬਣ ਜੂ ਪਲੇਟਾਂ ਦਾ, ਮੰਨ ਲਓ ਗੋਲ ਜਿਹਾ, ਤਾਂ ਤੁਸੀਂ ਉਹਨੂੰ ਇਸ ਤਰੀਕੇ ਨਾਲ ਖਿੱਚ ਕੇ ਨਿਸ਼ਾਨ ਲਗਾਓਗੇ, ਇਸ ਤਰੀਕੇ ਨਾਲ ਬਿਲਕੁਲ ਸਿੱਧਾ ਕਰਕੇ। ਜਿਵੇਂ ਮੰਨ ਲਓ ਇੱਥੇ ਉੱਨੀ ਤੇ ਨਿਸ਼ਾਨ ਲਾ ਲਿਆ, ਤਾਂ ਤੁਸੀਂ ਆਹ ਨਿਸ਼ਾਨ ਦੇ ਨਾਲ ਇਸ ਤਰੀਕੇ ਨਾਲ ਮਿਲਾ ਦੋਗੇ। ਕਦੇ ਵੀ ਤੁਹਾਡੀ ਸ਼ਰਟ ਨਾ ਤਾਂ ਨਾ ਤਾਂ ਤੁਹਾਡੀ ਸ਼ਰਟ ਆਹ ਚੀਜ਼ ਤੋਂ ਟਾਈਟ ਰਹੂਗੀ ਬਿਲਕੁਲ ਵੀ, ਜਿੱਥੋਂ ਆਪਣੀ ਸ਼ਰਟ ਹਮੇਸ਼ਾ ਵਾਸਤੇ ਟਾਈਟ ਰਹਿ ਜਾਂਦੀ ਹੈ ਤੇ ਇੱਥੋਂ ਲੂਜ਼ ਰਹਿ ਜਾਂਦੀ ਹੈ, ਕਿਉਂਕਿ ਆਪਣੇ ਸਿਲਾਈ ਨੂੰ ਇਸ ਤਰੀਕੇ ਨਾਲ ਬਾਹਰ ਨੂੰ ਕੱਢ ਦਿੰਦੇ ਆ, ਜਿਹਦੇ ਕਾਰਨ ਇੱਥੇ ਬੁਲਬੁਲੇ ਬਣਦੇ ਰਹਿੰਦੇ ਨੇ। ਤਾਂ ਤੁਸੀਂ ਇਹ ਚੀਜ਼ ਦਾ ਖਾਸ ਧਿਆਨ ਰੱਖਣਾ। ਮੋਢਾ ਤੁਸੀਂ ਬਾਂਹ ਦਾ ਜਿੰਨਾ ਮਰਜ਼ੀ ਖੁੱਲਾ ਪਾ ਲਓ, ਉਹਦੇ ਨਾਲ ਕੋਈ ਚੱਕਰ ਨਹੀਂ, ਤੇ ਆਹ ਚੀਜ਼ ਤੇ ਨਹੀਂ ਬਲ ਪਊਗਾ ਤੁਹਾਡੇ ਕਦੇ ਵੀ। ਜਦੋਂ ਵੀ ਤੁਸੀਂ ਸੂਟ ਦੀ ਕਟਿੰਗ ਕਰ ਰਹੇ ਹੋ ਤੇ ਸਟਿਚਿੰਗ ਟਾਈਮ ਦਾ ਧਿਆਨ ਰੱਖਣਾ, ਹਾਫ ਇੰਚ ਉੱਪਰੋਂ ਤੁਸੀਂ ਨੇ ਘਟਾਉਣਾਗਾ ਤੇ ਆਹ ਚੀਜ਼ ਤੋਂ ਜਿੰਨਾ ਤੁਹਾਡਾ ਨਾਪ ਆ ਤੁਸੀਂ ਨੇ ਉਨਾ ਹੀ ਰੱਖਣਾ ਹੋਊਗਾ। ਜਦੋਂ ਆਪਣੀਆਂ ਪ੍ਰੋਪਰ ਪਲੇਟਾਂ ਪੈ ਗਈਆਂ, ਦੇਖੋ ਪ੍ਰੋਪਰ ਪਲੇਟਾਂ ਪੈਣ ਦੇ ਬਾਵਜੂਦ ਤੁਸੀਂ ਨਿਸ਼ਾਨ ਲਗਾਓਗੇ। ਆਪਾਂ ਤੁਹਾਨੂੰ ਵੀਡੀਓ ਰਾਹੀਂ ਇਹ ਵੀ ਦਿਖਾਵਾਂਗੇ ਪਲੇਟਾਂ ਪਾ ਕੇ ਵੀ ਤੁਸੀਂ ਕਿਸ ਤਰੀਕੇ ਨਾਲ ਨਿਸ਼ਾਨ ਲਗਾਉਣਾ। ਫਿਲਹਾਲ ਤੁਹਾਨੂੰ ਮੈਂ ਕਟਿੰਗ ਵੇਲੇ ਦੱਸ ਰਹੀ ਹਾਂਗੀ ਵੀ ਜਦੋਂ ਵੀ ਤੁਸੀਂ ਨੇ ਸੂਟ ਐਦਾਂ ਦਾ ਕਟਿੰਗ ਕਰ ਰਹੇ ਹੋਗੇ, ਨਿਸ਼ਾਨ ਲਾਉਣ ਵੇਲੇ ਧਿਆਨ ਰੱਖਣਾ ਸਾਈਡ ਪਲੇਟ ਤੋਂ ਢਾਈ ਇੰਚ ਦੇ ਉੱਪਰ। ਮੰਨ ਲਓ ਆਹ ਸਾਈਡ ਪਲੇਟ ਦਾ ਨਿਸ਼ਾਨ ਆ ਗਿਆ, ਢਾਈ ਇੰਚ ਤੁਸੀਂ ਇਸ ਤਰ੍ਹਾਂ ਕਰਕੇ ਇੱਥੇ ਤੁਸੀਂ ਬ੍ਰੈਸਟ ਦਾ ਨਾਪ ਨਾਪੋਗੇ ਵੀ ਜਿੰਨਾ ਤੁਹਾਡੇ ਆ ਰਿਹਾ, ਉੱਪਰ ਜਾ ਕੇ ਤੁਸੀਂ ਹਾਫ ਇੰਚ ਘਟਾਇਆ ਹੋਇਆ ਤਾਂ ਉਹਦੇ ਨਾਲ ਜਾ ਕੇ ਮਿਲਾ ਦੋਗੇ, ਤਾਂ ਤੁਹਾਡੇ ਸ਼ਰਟ ਦੀ ਫਿਟਿੰਗ ਪ੍ਰੋਪਰ ਇੱਕਦਮ ਸਹੀ ਆਊਗੀ। ਇਹ ਸੀ ਆਪਣੀ ਛੋਟੀ ਜੀ ਤੁਹਾਨੂੰ ਵੀ ਨੈਕ ਦੇ ਵਿੱਚ ਤੇ ਆਹ ਦੋ ਦੱਸੀਆਂ ਨੇ ਆਪਾਂ ਨੇ ਗੱਲਾਂ ਇਹਦੇ ਵਿੱਚ, ਵੀ ਨੈਕ ਦਾ ਤੀਰਾ ਕਿਸ ਤਰੀਕੇ ਨਾਲ ਪਾਉਣਾ ਸੀ ਤੇ ਆਪਾਂ ਨੇ ਇੱਕ ਸਾਈਡ ਤੋਂ ਬਲ ਕਿਉਂ ਪੈਂਦੇ ਨੇ। ਇਹ ਹਾਂਜੀ, ਜਿਹੜੀ ਆਪਾਂ ਨੇ ਆਹ ਵੀਡੀਓ ਬਣਾਈ ਹੈ, ਇਹਦੇ ਵਿੱਚ ਤੁਹਾਨੂੰ ਪੂਰੀ ਸਮਝ ਆਊਗੀ ਤੇ ਵਧੀਆ ਤਰੀਕੇ ਨਾਲ ਤੁਸੀਂ ਆਪਣੀ ਸ਼ਰਟ ਸਟਿਚ ਕਰ ਸਕਦੇ ਹੋ। ਐਦਾਂ ਦਾ ਤੁਸੀਂ ਦੇਖਣਾਗਾ ਵੀਡੀਓ ਦੇ ਵਿੱਚ ਵੀ ਆਪਾਂ ਕਿਸ ਤਰੀਕੇ ਨਾਲ ਨਿਸ਼ਾਨ ਵਗੈਰਾ ਲਗਾਏ ਨੇ ਤੇ ਕਿੱਦਾਂ ਸ਼ੋਲਡਰ ਦੇ ਲਗਾਏ ਨੇ ਤੇ ਸਾਈਡ ਤੋਂ ਕਿਸ ਤਰ੍ਹਾਂ ਕਰਕੇ ਆਪਾਂ ਨੇ ਫਿਟਿੰਗ ਲਿਆਉਣੀ ਹੈ ਸ਼ਰਟ ਦੀ।